ਸੀ VOTING ਜਿਹੜੀ ਮੁਕੰਮਲ ਹੋਈ ਹੈ, ਕਿਉਂਕਿ ਸਭ ਦੀਆਂ ਨਜ਼ਰਾਂ ਇਹਨਾਂ ਚੋਣਾਂ ਤੇ ਟਿਕੀਆਂ ਹੋਈਆਂ ਸੀ। ਤੇ ਹੁਣ ਇਸੇ ਵਿਚਾਲੇ ਤੁਹਾਡੇ ਨਾਲ ਸੰਗਰੂਰ, ਬਠਿੰਡਾ ਤੇ ਫਿਰੋਜ਼ਪੁਰ ਨੂੰ ਲੈ ਕੇ ਖਬਰ ਸਾਂਝੀ ਕਰ ਰਹੇ ਹਾਂ ਕਿ ਇਹਨਾਂ ਹਲਕਿਆਂ ਦੇ ਵਿੱਚ ਕੀ ਹਾਲਾਤ ਰਹੇ ਨੇ। ਜੇ ਉੱਥੇ ਹੀ ਪੰਜਾਬ ਦੇ ਐਗਜ਼ਿਟ ਪੋਲ ਦੀ ਪਹਿਲਾਂ ਗੱਲ ਕਰ ਲੈਂਦੇ ਆ, ਕਿਹਾ ਜਾ ਰਿਹਾ ਕਿ ਜੋ ਪੰਜਾਬ ਦੇ ਐਗਜ਼ਿਟ ਪੋਲ ਹੈ ਉਹਨਾਂ ਦੇ ਨਤੀਜਿਆਂ ਦੇ ਵਿੱਚ ਆਮ ਆਦਮੀ ਪਾਰਟੀ ਤੇ ਕਾਂਗਰਸ ਦਾ ਜਿਹੜਾ ਟਕਰਾਅ ਦੇਖਣ ਨੂੰ ਮਿਲ ਰਿਹਾ ਹੈ। ਇੱਕ ਪਾਸੇ ਜਿੱਥੇ ਆਮ ਆਦਮੀ ਪਾਰਟੀ ਨੇ ਤੇਰਾਂ ਜ਼ੀਰੋ ਦਾ ਹੋਕਾ ਦਿੱਤਾ ਸੀ, ਤੇ ਇਸੇ ਵਿਚਾਲੇ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਹੈ ਕਿ ਹੋਕਾ ਫੇਲ ਹੁੰਦਾ ਹੋਇਆ ਨਜ਼ਰ ਆ ਰਿਹਾ ਹੈ, ਕਿਉਂਕਿ ਆਮ ਆਦਮੀ ਪਾਰਟੀ ਤੇ ਕਾਂਗਰਸ ਦੇ ਵਿਚਕਾਰ ਟਕਰਾਅ ਦੀ ਜਿਹੜੀ ਸਥਿਤੀ ਹੈ, ਇਹਨਾਂ ਦੇ ਵਿਚਕਾਰ ਮੁਕਾਬਲਾ ਹੋ ਸਕਦਾ ਹੈ, ਫਸਮਾ ਐਗਜ਼ਿਟ ਪੋਲ ਦੇ ਨਤੀਜੇ ਕਹਿ ਰਹੇ ਨੇ। ਉੱਥੇ ਜੇ ਗੱਲ ਕਰੀਏ ਸੰਗਰੂਰ, ਬਠਿੰਡਾ ਤੇ ਫਿਰੋਜ਼ਪੁਰ ਦੀ, ਤਾਂ ਕਿਹਾ ਜਾ ਰਿਹਾ ਹੈ ਕਿ ਇਹਨਾਂ ਜਿਹੜੇ ਆ ਹਲਕਿਆਂ ਦੇ ਵਿੱਚ ਮਤਦਾਨ ਘੱਟ ਡਿੱਗਿਆ ਹੈ। ਤੇ ਜੇ VOTING ਦੀ ਗੱਲ ਕਰੀਏ ਤਾਂ ਕਿੰਨੇ ਪ੍ਰਤੀਸ਼ਤ VOTING ਹੋਈ ਹੈ। ਸੰਗਰੂਰ ਦੀ ਜੇ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਬਹੱਤਰ ਪੁਆਇੰਟ ਚੁਤਾਲੀ ਫੀਸਦੀ VOTING ਹੋਈ ਸੀ ਤੇ ਹੁਣ ਘਟ ਕੇ ਜਿਹੜੀ VOTING ਦੋ ਹਜ਼ਾਰ ਚੌਵੀ ਦੀਆਂ lok sabha election ਦੇ ਵਿੱਚ ਸਤਵੰਜਾ ਪੁਆਇੰਟ ਇੱਕੀ ਪ੍ਰਤੀਸ਼ਤ ਹੋਈ ਹੈ। ਕਾਫੀ ਜਿਹੜਾ ਗ੍ਰਾਫ ਡਿੱਗਿਆ ਹੈ ਇਹਨਾਂ ਲੋਕ ਸਭਾ ਚੋਣਾਂ ਦੇ ਵਿੱਚ ਸੰਗਰੂਰ, ਬਠਿੰਡਾ, ਫਿਰੋਜ਼ਪੁਰ, ਕਿਉਂਕਿ ਕਾਫੀ ਸੀਟ ਜਿਹੜੀ ਹੈ ਹੌਟ ਸੀਟ ਰਹੀ ਹੈ ਤੇ ਇਹਨਾਂ ਸੀਟਾਂ ਦੇ ਉੱਤੇ ਜਿਹੜਾ ਮਤਦਾਨ ਘੱਟ ਪਿਆ ਇਸ ਵਾਰ, ਕਿਉਂਕਿ ਦੋ ਹਜ਼ਾਰ ਉੱਨੀ ਦੇ ਮੁਕਾਬਲੇ ਕਾਫੀ ਜਿਹੜਾ ਅੰਕੜਾ ਡਿੱਗਦਾ ਹੋਇਆ ਨਜ਼ਰ ਆ ਰਿਹਾ ਹੈ। ਬਠਿੰਡਾ ਦੀ ਜੋ ਗੱਲ ਕੀਤੀ ਜਾਵੇ ਤਾਂ ਚੁਹੱਤਰ ਪੁਆਇੰਟ ਗਿਆਰਾਂ ਫੀਸਦੀ ਜਿਹੜੀਆਂ VOTING ਹੋਈ ਸੀ ਦੋ ਹਜ਼ਾਰ ਉੱਨੀ ਦੇ ਵਿੱਚ ਤੇ ਇਸ ਵਾਰ ਸੱਠ ਪੁਆਇੰਟ ਚੁਰਾਸੀ ਪ੍ਰਤੀਸ਼ਤ VOTING ਹੋਈ ਹੈ। ਤੇ ਫਿਰੋਜ਼ਪੁਰ ਦੇ ਵਿੱਚ ਦੋ ਹਜ਼ਾਰ ਉੱਨੀ ਦੇ ਵਿੱਚ ਜਿਹੜੀ ਆ VOTING ਇਸ ਹਲਕੇ ਦੇ ਵਿੱਚ ਹੋਈ ਸੀ ਬਹੱਤਰ ਪੁਆਇੰਟ ਉਨੱਤੀ ਤੇ ਇਸ ਵਾਰ ਜਿਹੜੀ ਕਾਫੀ ਘੱਟ VOTING ਦੇਖਣ ਨੂੰ ਮਿਲੀ ਹੈ, ਸਤਵੰਜਾ ਪੁਆਇੰਟ ਅਠਾਹਠ VOTING ਹੋਈ ਹੈ। ਹਾਲਾਂਕਿ ਇਲੈਕਸ਼ਨ ਕਮਿਸ਼ਨ ਦੇ ਵੱਲੋਂ ਕਿਹਾ ਗਿਆ ਸੀ ਕਿ ਸੱਤਰ ਦਾ ਅੰਕੜਾ ਤੋੜਿਆ ਜਾਵੇਗਾ। ਉੱਨੀ ਸੌ ਸਤਾਹਠ ਦੇ ਵਿੱਚ ਰਿਕਾਰਡ ਦਰਜ ਕੀਤਾ ਗਿਆ ਸੀ ਕਿ ਉੱਨੀ ਸੌ ਸਤਾਹਠ ਦੇ ਵਿੱਚ ਜਿਹੜੀਆਂ ਵੋਟਾਂ ਹੋਈਆਂ ਸੀ, ਇਕਹੱਤਰ ਪ੍ਰਤੀਸ਼ਤ ਵੋਟਾਂ ਪਈਆਂ ਸੀ ਤੇ ਇਸੇ ਅੰਕੜੇ ਨੂੰ ਤੋੜਨ ਦਾ ਲਗਾਤਾਰ ਜਿਹੜੀਆਂ ਕਿਹਾ ਜਾ ਰਿਹਾ ਸੀ, ਪਰ ਕਿਤੇ ਨਾ ਕਿਤੇ ਇਸ ਵਾਰ ਵੋਟਾਂ ਦਾ ਸਿਲਸਿਲਾ ਘਟ ਰਿਹਾ, ਜਾਂ ਤਾਂ ਕਹਿ ਸਕਦੇ ਹਾਂ ਜ਼ਿਆਦਾ ਗਰਮੀ ਹੋਣ ਕਰਕੇ ਲੋਕ ਘਰਾਂ ਦੇ ਵਿੱਚੋਂ ਬਾਹਰ ਨਹੀਂ ਨਿਕਲੇ, ਜਾਂ ਤਾਂ ਲੋਕਾਂ ਦੀ ਕਿਤੇ ਨਾ ਕਿਤੇ ਨਾਰਾਜ਼ਗੀ ਵੀ ਇਹਨਾਂ ਉਮੀਦਵਾਰਾਂ ਨੂੰ ਦੇ- ਅਮ, ਉਮੀਦਵਾਰਾਂ ਨੂੰ ਲੈ ਕੇ ਦੇਖਣ ਨੂੰ ਮਿਲੀ ਹੈ, ਕਿਉਂਕਿ ਇਸ ਵਾਰ ਜਿਹੜੀਆਂ ਓਵਰਆਲ VOTING ਹੋਈ ਹੈ ਪਚਵੰਜਾ ਪੁਆਇੰਟ ਅਠਵੰਜਾ ਪ੍ਰਤੀਸ਼ਤ VOTING ਹੋਈ ਹੈ ਤੇ ਦੋ ਹਜ਼ਾਰ ਉੱਨੀ ਦੇ ਵਿੱਚ ਪੈਂਹਠ ਪੁਆਇੰਟ ਛਿਆਨਵੇਂ ਪ੍ਰਤੀਸ਼ਤ VOTING ਹੋਈ ਸੀ। ਪਰ ਕਿਹਾ ਜਾ ਰਿਹਾ ਸੀ ਕਿ ਇਸ ਵਕਤ ਦੀਆਂ ਜਿਹੜੀਆਂ ਲੋਕ ਸਭਾ ਚੋਣਾਂ ਕਾਫੀ ਖਾਸ ਹੋ ਸਕਦੀਆਂ ਨੇ, ਕਿਉਂਕਿ ਬਹੁਤ ਸਾਰੇ ਉਮੀਦਵਾਰ ਸੀ ਜਿਨ੍ਹਾਂ ਦੀ ਦਲ ਬਦਲੀ ਰਾਜਨੀਤੀ ਲਗਾਤਾਰ ਜਾਰੀ ਸੀ, ਇੱਕ ਪਾਰਟੀ ਦੇ ਵਿੱਚੋਂ ਦੂਸਰੀ ਪਾਰਟੀ ਦੇ ਵਿੱਚ ਸ਼ਾਮਿਲ ਹੋਏ ਸੀ। ਅਗਰ ਜਲੰਧਰ ਦੀ ਗੱਲ ਕੀਤੀ ਜਾਵੇ ਤਾਂ ਅਜਿਹੇ ਕਈ ਉਮੀਦਵਾਰ ਨੇ, ਲੀਡਰ ਨੇ ਜਿਨ੍ਹਾਂ ਦੇ ਵੱਲੋਂ ਇੱਕ ਤੋਂ ਵੱਧ ਤਿੰਨ ਤਿੰਨ ਜਿਹੜੀਆਂ ਪਾਰਟੀਆਂ ਬਦਲੀਆਂ ਸੀ। ਸੋ ਇਸ ਵਕਤ ਕਹਿ ਰਹੇ ਸੀ ਕਿ ਜਿਹੜੀਆਂ ਦਿਲਚਸਪ ਰਹਿਣ ਵਾਲੀਆਂ ਲੋਕ ਸਭਾ ਸੀਟਾਂ, ਪਰ ਅਜਿਹੇ ਦੇ ਵਿੱਚ ਕਿਤੇ ਨਾ ਕਿਤੇ ਕਿਹਾ ਜਾ ਰਿਹਾ ਹੈ ਕਿ ਸੰਗਰੂਰ, ਬਠਿੰਡਾ ਤੇ ਫਿਰੋਜ਼ਪੁਰ ਦੇ ਵਿੱਚ ਵੱਡਾ ਝਟਕਾ ਲੱਗਾ ਹੈ, ਕਿਉਂਕਿ ਜਿਹੜਾ VOTING ਪ੍ਰਤੀਸ਼ਤ ਕਾਫੀ ਡਿੱਗਿਆ ਹੈ, ਦੋ ਹਜ਼ਾਰ ਉੱਨੀ ਦੇ ਮੁਕਾਬਲੇ ਕਾਫੀ ਘੱਟ ਨਜ਼ਰ ਆ ਰਿਹਾ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਪੰਜਾਬ ਦੀਆਂ ਤੇਰਾਂ ਲੋਕ ਸਭਾ ਸੀਟਾਂ ਤੇ ਜਿੱਥੇ ਦਾਅਵਾ ਆਮ ਆਦਮੀ ਪਾਰਟੀ ਦੇ ਵੱਲੋਂ ਕੀਤਾ ਜਾ ਰਿਹਾ ਸੀ ਕਿ ਤੇਰਾਂ ਜ਼ੀਰੋ ਕਰਾਂਗੇ, ਪਰ ਉੱਥੇ ਕਿਤੇ ਨਾ ਕਿਤੇ ਕਾਂਗਰਸ ਦੇ ਨਾਲ ਟੱਕਰ ਜਿਹੜੀ ਹੈ ਦੇਖਣ ਨੂੰ ਮਿਲ ਸਕਦੀ ਹੈ। ਪੰਜਾਬ ਦੇ ਐਗਜ਼ਿਟ ਪੋਲ ਦੇ ਨਤੀਜੇ, ਅਸੀਂ ਨਹੀਂ ਕਹਿ ਰਹੇ, ਪੰਜਾਬ ਦੇ ਐਗਜ਼ਿਟ ਪੋਲ ਦੇ ਨਤੀਜਿਆਂ ਦੇ ਵਿੱਚ ਇਹ ਗੱਲ ਸਾਫ਼ ਹੋਈ ਹੈ। ਬਾਕੀ ਤਾਂ ਚਾਰ ਜੂਨ ਨੂੰ ਪਤਾ ਲੱਗੇਗਾ ਕਿ ਆਖਿਰਕਾਰ ਕਿਹਦੇ ਹੱਥ ਜਿਹੜੀ ਆ ਦੇਸ਼ ਦੀ ਕਮਾਨ ਆਉਂਦੀ ਹੈ, ਕਿਹੜਾ ਉਮੀਦਵਾਰ ਬਾਜੀ ਮਾਰਦਾ ਹੈ। ਲੋਕ ਸਭਾ ਸੀਟ ਦੇ ਲਈ ਇੱਕ ਜੂਨ ਨੂੰ ਸ਼ਾਮ ਛੇ ਵਜੇ ਜਿਹੜੀ VOTING ਮੁਕੰਮਲ ਹੋਈ ਹੈ, ਨਤੀਜੇ ਚਾਰ ਜੂਨ ਨੂੰ ਆਉਣਗੇ ਤੇ ਇਸ ਤੋਂ ਪਹਿਲਾਂ ਹਾਲਾਂਕਿ ਐਗਜ਼ਿਟ ਪੋਲ ਦੇ ਨਤੀਜੇ ਆਉਣੇ ਸ਼ੁਰੂ ਹੋ ਚੁੱਕੇ ਨੇ ਕਿ ਕਿਹੜੀ ਪਾਰਟੀ ਕਿੰਨੀਆਂ ਸੀਟਾਂ ਜਿੱਤ ਸਕਦੀ ਹੈ। ਅਲੱਗ-ਅਲੱਗ ਜਿਹੜੇ ਆ ਐਗਜ਼ਿਟ ਪੋਲ ਦੇ ਨਤੀਜੇ ਜਿਹੜੇ ਆ ਨਿਰਧਾਰਿਤ ਕੀਤੇ ਗਏ। ਆਮ ਆਦਮੀ ਪਾਰਟੀ ਪੰਜਾਬ ਦੇ ਵਿੱਚ ਤੇਰਾਂ ਦੇ ਵਿੱਚੋਂ ਚਾਰ ਸੀਟਾਂ ਜਿੱਤ ਸਕਦੀ ਹੈ, ਕਿਆਸਰਾਈਆਂ ਲਾਈਆਂ ਜਾ ਰਹੀਆਂ ਨੇ। ਤੇ ਉੱਥੇ ਹੀ ਜੇ ਕਾਂਗਰਸ ਦੀ ਗੱਲ ਕਰੀਏ ਤਾਂ ਕਾਂਗਰਸ ਨੂੰ ਤਿੰਨ ਸੀਟਾਂ ਮਿਲ ਸਕਦੀਆਂ ਨੇ ਤੇ ਭਾਜਪਾ ਵੀ ਦੋ ਸੀਟਾਂ ਤੇ ਲੀਡ ਜਿਹੜੀ ਆ ਹਾਸਲ ਕਰ ਸਕਦੀ ਹੈ। ਉਮੀਦ ਜਤਾਈ ਜਾ ਰਹੀ ਹੈ ਕਿ ਦੋ ਹੋਰ ਸੀਟਾਂ ਦੀ ਸੰਭਾਵਨਾ ਭਾਜਪਾ ਦੀ ਦੱਸੀ ਜਾ ਰਹੀ ਹੈ। ਬਾਕੀ ਚਾਰ ਜੂਨ ਨੂੰ ਸਮਾਂ ਦੱਸੇਗਾ ਕਿ ਆਖਿਰਕਾਰ ਇਹ ਨਤੀਜੇ ਕਿੰਨੇ ਕੁ ਜਿਹੜੇ ਆ ਸਹੀ ਸਾਬਿਤ ਹੁੰਦੇ ਨੇ। ਇੱਕ ਵਾਰ ਫਿਰ ਕਰ ਗੱਲ ਕਰ ਲੈਂਦੇ ਆ ਕਿ ਇਸ ਵਾਰ ਸੰਗਰੂਰ, ਬਠਿੰਡਾ ਤੇ ਫਿਰੋਜ਼ਪੁਰ, ਜਿਸ ਦੇ ਉੱਤੇ ਸਭ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਸੀ, ਇਸ ਵਾਰ ਸੰਗਰੂਰ, ਬਠਿੰਡਾ ਤੇ ਫਿਰੋਜ਼ਪੁਰ ਦੇ ਵਿੱਚ ਜ਼ਿਆਦਾ VOTING ਪ੍ਰਤੀਸ਼ਤ ਡਿੱਗਿਆ। ਸੰਗਰੂਰ ਦੀ ਜੇ ਗੱਲ ਕੀਤੀ ਜਾਵੇ ਤਾਂ ਦੋ ਹਜ਼ਾਰ ਉੱਨੀ ਦੇ ਵਿੱਚ ਸੰਗਰੂਰ ਦੇ ਵਿੱਚ ਜਿਹੜੀਆਂ ਬਹੱਤਰ ਪੁਆਇੰਟ ਚੁਤਾਲੀ ਫੀਸਦੀ ਵੋਟਾਂ ਹੋਈਆਂ ਸੀ ਤੇ ਇਸ ਵਾਰ ਕਾਫੀ ਅੰਕੜਾ ਘੱਟ ਨਜ਼ਰ ਆਇਆ, ਸਤਵੰਜਾ ਪੁਆਇੰਟ ਇੱਕੀ ਪ੍ਰਤੀਸ਼ਤ VOTING ਹੋਈ ਹੈ। ਬਠਿੰਡਾ ਦੇ ਵਿੱਚ ਚੁਹੱਤਰ ਪੁਆਇੰਟ ਗਿਆਰਾਂ ਪ੍ਰਤੀਸ਼ਤ VOTING ਦੋ ਹਜ਼ਾਰ ਉੱਨੀ ਦੇ ਵਿੱਚ ਹੋਈ ਸੀ, ਜਿਸ ਦੇ ਮੁਕਾਬਲੇ ਦੋ ਹਜ਼ਾਰ ਚੌਵੀ ਦੀ ਗੱਲ ਕੀਤੀ ਜਾਵੇ ਤਾਂ ਸਿਰਫ ਤੇ ਸਿਰਫ ਸੱਠ ਪੁਆਇੰਟ ਚੁਰਾਸੀ ਫੀਸਦੀ ਵੋਟਾਂ ਪਾਈਆਂ ਗਈਆਂ। ਤੇ ਉੱਥੇ ਫਿਰੋਜ਼ਪੁਰ ਦੇ ਵਿੱਚ ਬਹੱਤਰ ਪੁਆਇੰਟ ਉਨੱਤੀ ਜਿਹੜੀ ਉਹ ਦੋ ਹਜ਼ਾਰ ਉੱਨੀ ਦੇ ਵਿੱਚ ਵੋਟਾਂ ਹੋਈਆਂ ਸੀ ਤੇ ਦੋ ਹਜ਼ਾਰ ਚੌਵੀ ਦੇ ਵਿੱਚ ਸਤਵੰਜਾ ਪੁਆਇੰਟ ਅਠਾਹਠ ਪ੍ਰਤੀਸ਼ਤ ਸਿਰਫ VOTING ਹੋਈ ਹੈ। ਬਾਕੀ ਸਭ ਦੀਆਂ ਨਜ਼ਰਾਂ ਚਾਰ ਜੂਨ ਤੇ ਟਿਕੀਆਂ ਹੋਈਆਂ ਨੇ ਕਿ ਆਖਿਰਕਾਰ ਕਿਹੜੀ ਪਾਰਟੀ ਜਿੱਤ ਹਾਸਲ ਕਰੇਗੀ। ਜੇ ਗੱਲ ਕਰੀਏ ਤੇ ਲਗਾਤਾਰ ਪਾਰਟੀਆਂ ਦੇ ਵੱਲੋਂ ਜੋਰਾਂ ਸ਼ੋਰਾਂ ਦੇ ਨਾਲ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ, ਹਰ ਇੱਕ ਪਾਰਟੀ ਦੇ ਉਮੀਦਵਾਰ ਦੇ ਵੱਲੋਂ ਜਿੱਤ ਦਾ ਦਾਅਵਾ ਠੋਕਿਆ ਜਾ ਰਿਹਾ ਸੀ, ਪਰ ਮੈਦਾਨ ਦੇ ਵਿੱਚ ਤਾਂ ਆਖਿਰਕਾਰ ਇੱਕ ਹੀ ਜਿਹੜੀ ਆ ਪਾਰਟੀ ਜਿੱਤਦੀ ਆ। ਬਾਕੀ ਦੋ ਹਜ਼ਾਰ ਚੌਵੀ ਦੇ ਨਤੀਜੇ ਕੀ ਕੁਝ ਨਿਕਲਣਗੇ, ਇਹ ਚਾਰ ਤਰੀਕ ਨੂੰ ਸਮਾਂ ਹੀ ਦੱਸੇਗਾ।